ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ, ਜਿਸ ਦਾ ਸਿਰਲੇਖ ਕਥਾ ਗੁਰੂ ਨਾਨਕ ਦੀ, ਇਹ ਤਾਂ ਅੱਲਾ ਦਾ ਕੋਈ ਬੰਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਦੇ ਬਾਰੇ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਦਾਂਗੀ, ਕਿਉਂਕਿ ਸਾਡੇ ਅੱਜ ਦੇ ਬੱਚੇ ਸਾਡੇ ਗੁਰੂਆਂ ਦੇ ਨਾਵਾਂ ਤੋਂ ਅਣਜਾਣ ਨੇ। ਉਹਨਾਂ ਨੂੰ ਪਹਿਲੇ, ਦੂਜੇ, ਤੀਜੇ ਗੁਰੂ ਦੇ ਨਾਮ ਤੱਕ ਨਹੀਂ ਪਤਾ। ਚੌਦਾਂ ਸੌ ਉਣਹੱਤਰ ਈਸਵੀ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਇੱਕ ਨਿੱਕੇ ਜਿਹੇ ਪਿੰਡ ਰਾਏ ਭੋਏ ਦੀ ਤਲਵੰਡੀ ਵਿੱਚ ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਦੇਵੀ ਦੇ ਘਰ ਹੋਇਆ। ਨਾਨਕ ਜੀ ਦੀ ਦਾਈ ਦੌਲਤਾਂ ਨੇ ਦੱਸਿਆ ਕਿ ਜਨਮ ਵੇਲੇ ਉਹਨਾਂ ਦੇ ਚਿਹਰੇ ਤੇ ਅਨੋਖੀ ਸ਼ਾਂਤੀ ਸੀ, ਚਮਕ ਸੀ ਤੇ ਉਹਨਾਂ ਦੀਆਂ ਅੱਖਾਂ ਵਿੱਚ ਮਸਤੀ ਸੀ। ਗੁਰੂ ਨਾਨਕ ਦੇਵ ਜੀ ਦੀ ਦਾਈ ਦਾ ਨਾਂ ਦੌਲਤਾਂ ਸੀ, ਜਿਸ ਨੇ ਸਭ ਤੋਂ ਪਹਿਲਾਂ ਗੁਰੂ ਜੀ ਦੇ ਦਰਸ਼ਨ ਕੀਤੇ। ਜਨਮ ਵੇਲੇ ਉਹਨਾਂ ਦੇ ਚਿਹਰੇ ਤੇ ਅਨੋਖੀ ਚਮਕ ਸੀ। ਕਹਿੰਦੇ ਹਨ ਕਿ ਨਾਨਕ ਜੀ ਦਾ ਭਵਿੱਖਤ ਜੀਵਨ ਜਾਣਨ ਲਈ ਉਹਨਾਂ ਦੇ ਪਿਤਾ ਨੇ ਪਿੰਡ ਦੇ ਜੋਤਸ਼ੀ ਪੰਡਤ ਹਰਦਿਆਲ ਨੂੰ ਬੁਲਾਇਆ। ਬਾਲਕ ਨਾਨਕ ਦਾ ਚੰਨ ਵਰਗਾ ਨੂਰੀ ਮੁਖੜਾ ਦੇਖ ਕੇ ਹਰਦਿਆਲ ਨੇ ਆਪਣੇ ਆਪ ਮੁਹਾਰੇ ਹੱਥ ਜੋੜ ਲਏ, ਮਨ ਹੀ ਮਨ ਵਿੱਚ ਨਮਸਕਾਰ ਕੀਤਾ ਤੇ ਉਸ ਦੇ ਮੂੰਹੋਂ ਧੰਨ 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 ਸ਼ਬਦ ਨਿਕਲੇ। ਪੰਡਤ ਹਰਦਿਆਲ ਨੇ ਜਦੋਂ ਨਾਨਕ ਦੇਵ ਜੀ ਦਾ ਚਿਹਰਾ ਦੇਖਿਆ, ਚਿਹਰੇ ਤੇ ਅਨੋਖੀ ਚਮਕ, ਸ਼ਾਂਤੀ ਦੇਖੀ, ਤਾਂ ਉਸ ਦੇ ਮੂੰਹ ਦੇ ਵਿੱਚੋਂ ਧੰਨ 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 ਜੋ ਸ਼ਬਦ ਨਿਕਲੇ ਤੇ ਉਸਨੇ ਭਵਿੱਖਬਾਣੀ ਕੀਤੀ, ਜੇ ਦੁਨੀਆ ਵਿੱਚ ਰੁਚੀ ਲਏਗਾ ਤਾਂ ਕੋਈ ਰਾਜਾ ਜਾਂ ਮਹਾਤਮਾ ਹੋਵੇਗਾ, ਸਾਰੇ ਸੰਸਾਰ ਦੀ ਯਾਤਰਾ ਕਰੇਗਾ, ਲੋਕਾਂ ਨੂੰ ਸੱਚ ਦਾ ਰਸਤਾ ਦਿਖਾਏਗਾ ਹਿੰਦੂ ਤੇ ਮੁਸਲਮਾਨ ਸਾਰੇ ਇਸ ਦੀ ਜੈ ਜੈਕਾਰ ਕਰਨਗੇ। ਇਹ ਭਵਿੱਖਬਾਣੀ ਪੰਡਤ ਹਰਦਿਆਲ ਨੇ ਉਹਨਾਂ ਦੇ ਪਿਤਾ ਨੂੰ ਗੁਰੂ ਨਾਨਕ ਦੇਵ ਜੀ ਦੇ ਭਵਿੱਖਤ ਜੀਵਨ ਦੇ ਬਾਰੇ ਸੁਣਾਈ ਕਿ ਇਹ ਕੋਈ ਮਹਾਤਮਾ ਹੋਏਗਾ ਜੋ ਦੁਨੀਆ ਨੂੰ ਪਾਪਾਂ ਦਾ ਨਾਸ਼ ਕਰਨ ਲਈ, ਦੁਨੀਆ ਨੂੰ ਤਾਰਨ ਦੇ ਲਈ ਆਇਆ ਹੈ। ਜਦੋਂ ਨਾਨਕ ਦੀ ਉਮਰ ਸੱਤਾਂ ਸਾਲਾਂ ਦੀ ਹੋਈ ਤਾਂ ਉਹਨਾਂ ਨੂੰ ਪਹਿਲਾਂ ਪੰਡਤ ਕੋਲ, ਫਿਰ ਮੌਲਵੀ ਕੋਲ ਪੜ੍ਹਨ ਲਈ ਭੇਜਿਆ ਗਿਆ। ਪੰਡਤ ਜੀ ਨੇ ਉਹਨਾਂ ਨੂੰ ਹਿੰਦੀ ਤੇ ਸੰਸਕ੍ਰਿਤ ਦੀ ਸਿੱਖਿਆ ਦਿੱਤੀ, ਕੁਝ ਕੁ ਹਿਸਾਬ ਕਿਤਾਬ ਵੀ ਸਿਖਾਇਆ। ਮੌਲਵੀ ਜੀ ਨੇ ਉਹਨਾਂ ਨੂੰ ਫਾਰਸੀ ਦਾ, ਅਰਬੀ ਦਾ ਗਿਆਨ ਦਿੱਤਾ। ਪਰ ਨਾਨਕ ਦਾ ਦਿਲ ਸਕੂਲ ਵਿੱਚ ਨਾ ਲੱਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਮਨ ਸੀ ਉਹ ਸਕੂਲ ਵਿੱਚ ਨਾ ਲੱਗਾ। ਤੇ ਸਕੂਲੀ ਜੀਵਨ ਨਾਲ ਸੰਬੰਧਿਤ ਅਨੇਕਾਂ ਕਹਾਣੀਆਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਨਾਲ ਸੰਬੰਧਿਤ ਪੜ੍ਹਨ ਨੂੰ, ਸੁਣਨ ਨੂੰ ਮਿਲਦੀਆਂ ਹਨ। ਤਾਂ ਇੱਕ ਛੋਟੀ ਜਿਹੀ ਘਟਨਾ ਸਕੂਲ ਟਾਈਮ ਦੀ ਮੈਂ ਤੁਹਾਨੂੰ ਸੁਣਾਵਾਂਗੀ। ਇੱਕ ਦਿਨ ਨਾਨਕ ਦੀ ਦੇਵ ਜੀ ਨੇ ਨਾਨਕ ਜੀ ਨੇ ਪੰਡਤ ਗੋਪਾਲ ਤੋਂ ਪੁੱਛਿਆ, ਪੰਡਤ ਜੀ, ਊੜਾ ਐੜਾ ਈੜੀ ਆਦਿ ਦੇ ਕੀ ਅਰਥ ਹਨ? ਗੋਪਾਲ ਹੈਰਾਨ ਹੋ ਗਿਆ, ਭਲਾ ਅੱਖਰਾਂ ਦੇ ਕੀ ਅਰਥ ਹੁੰਦੇ ਹਨ? ਇਹਨਾਂ ਤੋਂ ਤਾਂ ਕੇਵਲ ਸ਼ਬਦ ਬਣਦੇ ਹਨ ਜਿਨ੍ਹਾਂ ਦੇ ਕੁਝ ਅਰਥ ਹੁੰਦੇ ਹਨ। ਨਾਨਕ ਜੀ ਨੇ ਉੱਤਰ ਦਿੱਤਾ, ਨਹੀਂ, ਐਸੀ ਗੱਲ ਨਹੀਂ, ਹਰ ਅੱਖਰ ਦਾ ਅਰਥ ਹੁੰਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ ਪੈਂਤੀ ਅੱਖਰਾਂ ਦੇ ਅਰਥ ਜੋ ਨੇ ਉਹ ਪੰਡਤ ਗੋਪਾਲ ਨੂੰ ਦੱਸੇ। ਜਿਵੇਂ ਊੜੇ ਦਾ ਅਰਥ ਦੱਸਦੇ ਹੋਏ ਕਹਿੰਦੇ ਨੇ, ਊੜੇ ਉਪਮਾ ਤਾਂ ਕੀ ਕੀਜੇ ਜਾਂ ਕਾ ਅੰਤ ਨਾ ਪਾਇਆ। ਕਿ ਊੜੇ ਦਾ ਅਰਥ ਹੈ ਕਿ ਪਰਮਾਤਮਾ ਦੀ ਉਪਮਾ ਕਰਦਾ ਹੈ ਜਿਸ ਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਪੰਡਤ ਗੋਪਾਲ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਉਹ ਦੂਜੇ ਦਿਨ ਮਹਿਤਾ ਕਾਲੂ ਜੀ ਦੇ ਘਰ ਆਇਆ ਤੇ ਉਹਨਾਂ ਨੂੰ ਕਹਿਣ ਲੱਗਾ, ਇਹ ਬੱਚਾ ਤਾਂ ਪ੍ਰਭੂ ਦਾ ਅਵਤਾਰ ਜਾਪਦਾ ਹੈ, ਭਲਾ ਪਰਮਾਤਮਾ ਦੇ ਅਵਤਾਰ ਨੂੰ ਮੈਂ ਕਿਵੇਂ ਪੜ੍ਹਾ ਸਕਦਾ ਹਾਂ? ਇਹ ਕਹਿ ਕੇ ਪੰਡਤ ਗੋਪਾਲ ਤਾਂ ਆਪਣੇ ਘਰ ਤੁਰ ਪਿਆ, ਪਰ ਕਾਲੂ ਜੀ ਸੋਚੀ ਪੈ ਗਏ।
ਕਿ ਪੰਡਤ ਗੋਪਾਲ ਵੀ ਉਹਨਾਂ ਨੂੰ ਸਿੱਖਿਆ ਦੇਣ ਤੋਂ ਇਨਕਾਰ ਕਰ ਗਏ, ਕਿਉਂਕਿ ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਅਵਤਾਰ ਸਨ, ਪਰਮਾਤਮਾ ਸਨ ਤੇ ਉਹਨਾਂ ਨੂੰ ਭਲਾ ਕੌਣ ਪੜ੍ਹਾ ਸਕਦਾ ਹੈ। ਇਹ ਗੱਲਾਂ ਸੁਣ ਕੇ ਉਹਨਾਂ ਦੇ ਪਿਤਾ ਸੋਚੀਂ ਪੈ ਗਏ ਕਿ ਹੁਣ ਨਾਨਕ ਨੂੰ ਕੀ ਕਰਵਾਇਆ ਜਾਏ। ਸੋ ਇਹ ਕਥਾ ਦੀ ਲੜੀ ਜਾਰੀ ਰਹੇਗੀ। ਛੋਟੀਆਂ-ਛੋਟੀਆਂ ਘਟਨਾਵਾਂ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਦੇ ਜੀਵਨ ਨਾਲ ਸੰਬੰਧਿਤ ਸੁਣਾਵਾਂਗੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।